ਡੈਡੀ ਦਾ ਕੀ ਨਾਮ ਆ?
ਪਰਮਜੀਤ ਹੈ ਆ ਕਰਿਓ ਗੱਲ। ਪਰਮਜੀਤ ਸਿੰਘ ਕਰ ਨਹੀਂ ਰਹੇ ਗੱਲ। ਹਾਂਜੀ, ਜਤਿੰਦਰ ਜਗਦੀਪ ਸਿੰਘ ਗਿੱਲ।
ਕਿੱਥੇ ਰਹਿੰਦੇ ਹੋ?
ਹਾਂਜੀ ਹਾਂਜੀ, ਸੱਤ ਨਾਨਕ।
ਕਿੱਥੇ ਰਹਿੰਦੇ ਹੋ? ਸੌ ਸੱਤ
ਮੈਂ ਕਿਹਾ ਹਾਂਜੀ।
ਰਾਜੇ।
ਸੱਤ ਨਾਨਕ। ਮੈਂ ਕਿਹਾ ਦੇਖੋ ਕੀ ਆ ਦੇਖੋ ਲਾਈ ਨੋ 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 ਭਾਜੀ, ਸਾਰਾ ਕੁਝ ਹੈਗਾ। ਕੋਈ ਗੱਲ ਨੀ ਯਾਰ ਭਾਜੀ, ਦੇਖੋ ਸਰ, ਕਹਿ ਨਹੀਂ ਚਲੋ ਇੱਕ ਵਾਰ ਦੇਖ ਲਿਆ ਸੀ, ਕਰੋ ਤਾਂ ਸਹੀ। ਮੈਂ ਹੁਣੇ ਤੁਹਾਨੂੰ ਸਾਰਾ ਕੁਝ ਲਿਆ ਦਿੰਦਾ। ਉਹ ਪੇਪਰ ਦਾ ਕਰ ਯਾਰ, ਪੇਪਰ ਦਾ
ਕਰ ਕਾਕਾ, ਸੈੱਟ ਕਰ।
ਗਲਤੀ ਕਹਿੰਦੇ ਬੌਂਡ ਕਰਨੀ ਹੈ। ਇੱਕ ਮਿੰਟ ਭਾਜੀ, ਦੇਖੋ ਯਾਰ,
ਦੇਖ ਲਓ, ਸਭ ਲੋਕ ਆ ਜਾ, ਦੇਖ ਲਓ। ਅਜੇ ਕਾਕਾ, ਦੇਖ
ਕਰ ਲੋ, ਕਰ ਲੋ।
ਸਤਿ ਸ਼੍ਰੀ ਅਕਾਲ, ਖਬਰ ਟੀਵੀ ਦੇਖ ਰਹੇ ਹੋ ਤੁਸੀਂ। ਲੁਧਿਆਣੇ ਦੇ ਚਿਮਨੀ ਰੋਡ ਤੇ ਖੜੇ ਆ, ਕੁਆਲਿਟੀ ਚੌਂਕ ਦੇ ਵਿੱਚ, ਜਿੱਥੇ ਕਿ ਇੱਥੇ ਤੇਜਾ ਸਿੰਘ ਸਕੂਲ ਆ, ਉਹਦੇ ਬਾਹਰ ਅੱਜ ਪੁਲਿਸ ਨੇ ਇੱਕ ਹਾਈਟੈਕ ਜਿਹੜਾ ਨਾਕਾ ਲਗਾਇਆ ਹੋਇਆ, ਜਿਹਦੇ ਵਿੱਚ ਕਿ ਅ, ਆਉਣ ਜਾਣ ਵਾਲਿਆਂ ਦੇ ਜਿਹੜੇ ਵਹੀਕਲ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਆ, ਚਲਾਨ ਵੀ ਕੀਤੇ ਜਾ ਰਹੇ ਨੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਠੱਲ ਪਾਉਣ ਦੇ ਲਈ ਪੁਲਿਸ ਬੜੀ ਹੀ ਮੁਸਤੈਦੀ ਦੇ ਨਾਲ ਇੱਕ ਨਾਕਾ ਲਾ ਕੇ ਖੜੀ ਆ। ਤੁਸੀਂ ਮੇਰੇ ਪਿੱਛੇ ਮੁਲਾਜ਼ਮ ਦੇਖ ਸਕਦੇ ਹੋ, ਕਾਫੀ ਤਾਦਾਦ ਦੇ ਵਿੱਚ ਇਹ ਮੁਲਾਜ਼ਮ ਇੱਥੇ ਖੜੇ ਨੇ।
ਤਾਂ ਜੋ ਕਿ ਲਾਅ ਐਂਡ ਆਰਡਰ ਨੂੰ ਵੀ ਮੇਨਟੇਨ ਕੀਤਾ ਜਾ ਸਕੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇ ਤੇ ਜਿਹੜੇ ਰੂਲ ਤੋੜਦੇ ਨੇ ਉਹਨਾਂ ਦੇ ਜਿਹੜੇ ਆ ਚਲਾਨ ਕੀਤੇ ਜਾ ਰਹੇ ਨੇ। ਸੋ ਪੁਲਿਸ ਨੂੰ ਸਮੇਂ-ਸਮੇਂ ਤੇ ਅਜਿਹੇ ਨਾਕੇ ਜ਼ਰੂਰ ਲਾਣੇ ਚਾਹੀਦੇ ਆ, ਖਾਸ ਤੌਰ ਤੇ ਸਕੂਲਾਂ ਦੇ ਬਾਹਰ, ਤਾਂ ਜੋ ਕਿ ਸੇਫਟੀ ਨੂੰ ਲੈ ਕੇ ਵੀ ਜਿਹੜੇ ਇੱਕ ਤਰ੍ਹਾਂ ਦੀ ਜਿਹੜੀ ਸੇਫਟੀ ਆ ਸਕੂਲਾਂ ਦੇ ਬਾਹਰ ਬੱਚਿਆਂ ਨੂੰ ਲੈ ਕੇ, ਉਹ ਵੀ ਕਿਤੇ ਨਾ ਕਿਤੇ ਜ਼ਰੂਰੀ ਆ। ਉਹਨੂੰ ਦੇਖਦੇ ਹੋਏ ਤੇ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਐਸਐਚਓ ਜਗਦੀਪ ਸਿੰਘ ਗਿੱਲ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਤੇ, ਹੁਣ ਤੱਕ ਕਿੰਨੇ ਕੁ ਜਿਹੜੇ ਚਲਾਨ ਕੀਤੇ ਗਏ ਨੇ। ਸੋ ਬਿਨਾਂ ਨੰਬਰ ਤੋਂ ਜਿਹੜਾ ਇਹ ਮੋਟਰਸਾਈਕਲ ਆ ਪੁਲਿਸ ਨੇ ਰੋਕਿਆ ਹੋਇਆ। ਸੋ ਪੁਲਿਸ ਦੇਖ ਸਕਦੇ ਹੋ ਵੀ ਇਹਨੂੰ ਚੈੱਕ ਕਰ ਰਹੀ ਆ ਵੀ ਇਹ ਬਿਨਾਂ ਨੰਬਰ ਤੋਂ ਜਿਹੜੇ ਮੋਟਰਸਾਈਕਲ ਨੇ। ਇਸ ਤਰ੍ਹਾਂ ਦੇ ਨੌਜਵਾਨਾਂ ਦੇ ਲਈ ਜਿਹੜਾ ਇਹ ਖਾਸ ਤੌਰ ਤੇ ਡਰਾਈਵ ਚਲਾਈ ਗਈ ਹੈ, ਤਾਂ ਜੋ ਕਿ ਅਜਿਹੇ ਜਿਹੜੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਜਾਗਰੂਕਤਾ ਹੋ ਜਾਵੇਗੀ, ਪੁਲਿਸ ਉਹਨਾਂ ਨੂੰ ਕਿਸੇ ਵੇਲੇ ਵੀ ਕਿਤੇ ਵੀ ਥਾਂ ਤੇ ਰੋਕ ਸਕਦੀ ਆ। ਸੋ ਅੱਗੇ ਨੰਬਰ ਪਲੇਟ ਜ਼ਰੂਰ ਉਹ ਵੀ ਟੁੱਟੀ ਹੋਈ ਆ, ਪਰ ਪਿਛਲੇ ਪਾਸੇ ਕੋਈ ਵੀ ਨੰਬਰ ਪਲੇਟ ਨਹੀਂ ਹੈ ਇਸ ਚੀਜ਼ ਦੇ। ਤਾਂ ਇਸ ਕਰਕੇ ਪੁਲਿਸ ਦੀ ਜਿਹੜੀ ਇਹ ਡਰਾਈਵ ਆ।
ਭਾਈ, ਮੋਟਰਸਾਈਕਲ ਅੱਠ ਚਾਰ ਸੱਤ ਨੰਬਰ ਪਤਾ ਮੈਨੂੰ।
ਤੇ ਨੰਬਰ ਪਲੇਟ ਕਿਉਂ ਨਹੀਂ ਹੈਗੀ ਇਹਦੇ ਤੇ?
ਉਹ ਨੰਬਰ ਪਲੇਟ ਉੱਤਰ ਗਈ ਸੀਗੀ।
ਨਹੀਂ, ਇਹ ਤਾਂ ਜਮਾ ਹੀ ਨਹੀਂ ਹੈਗੀ, ਮੂਹਰਲੀ ਟੁੱਟੀ ਹੋਈ ਆ।
ਐਕਸੀਡੈਂਟ ਹੋਇਆ ਸੀ ਨਾ। ਐਕਸੀਡੈਂਟ ਹੋਇਆ ਸੀ ਨਾ, ਟੁੱਟ ਗਿਆ ਸੀ।
ਓਕੇ, ਸੋ ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਕਿ ਨੰਬਰ ਪਲੇਟ ਟੁੱਟ ਗਈ ਆ, ਪਰ ਕਿਤੇ ਨਾ ਕਿਤੇ ਕਾਨੂੰਨ ਦਾ ਵੀ ਇੱਕ ਉਲੰਘਣਾ ਵਾ। ਸੋ ਇਸੇ ਕਰਕੇ ਪੁਲਿਸ ਦੇ ਨਾਕੇ ਨੇ, ਤਾਂ ਜੋ ਵੀ ਅਜਿਹੇ ਲੋਕ ਜਿਹੜੇ ਆ ਅਵੇਅਰ ਹੋ ਸਕਣ, ਇਹਨਾਂ ਦਾ ਪਤਾ ਲੱਗ ਸਕੇ। ਪਹਿਲਾਂ ਗੱਲਬਾਤ ਕਰਾਂ ਸਰ, ਕੀ ਕਹੋਗੇ, ਅੱਜ ਸਪੈਸ਼ਲ ਨਾਕਾ ਲਾਇਆ ਗਿਆ, ਕਿੰਨੇ ਕੁ ਹੁਣ ਤੱਕ ਚਲਾਨ ਕੀਤੇ ਗਏ?
ਹਾਂ, ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਡਰਾਈਵ ਚਲਾਈ ਗਈ ਹੈ ਕਿ ਅਸੀਂ ਟ੍ਰੈਫਿਕ ਨੂੰ ਰੈਗੂਲੇਟ ਅੱਛੇ ਤਰੀਕੇ ਨਾਲ ਕਰਨਾ ਹੈ ਤੇ ਜਿਹੜੇ ਟ੍ਰੈਫਿਕ ਵਾਇਲੇਟਰ ਨੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਉਹਨਾਂ ਦੀ ਬਣਦੀ ਹੈਗੀ ਹੈ ਸਜ਼ਾ, ਉਹ ਚਲਾਨ ਦੇ ਰੂਪ 'ਚ, ਇੰਪਾਊਂਡ ਦੇ ਰੂਪ 'ਚ ਜਾਂ ਜੇ ਕੋਈ ਮਿਸਬਿਹੇਵ ਕਰਦਾ ਉਸ ਤਰੀਕੇ ਨਾਲ ਉਹਨਾਂ ਨੂੰ ਦੇਣੀ ਹੈ।
ਹੂੰ ਤੇ
ਉਸੇ ਦੀ ਲੜੀ ਦੇ ਵਿੱਚ ਅੱਜ ਅਸੀਂ ਸ਼ਿਮਲਾਪੁਰੀ ਦੇ ਵਿੱਚ ਨਾਕਾ ਲਾਇਆ ਹੈਗਾ। ਏਸੀਪੀ ਸ੍ਰੀ ਗੁਰਇਕਬਾਲ ਜੀ ਨੇ, ਏਸੀਪੀ ਸਿਵਲ ਲਾਈਨ, ਉਹਨਾਂ ਦੀ ਸੁਪਰਵਿਜ਼ਨ ਦੇ ਹੇਠ।
ਤੇ ਕਿੰਨੇ ਕੁ ਸਰ ਹੁਣ ਤੱਕ ਜਿਹੜੇ ਚਲਾਨ ਕੀਤੇ ਜਾ ਚੁੱਕੇ?
ਅਸੀਂ ਅੱਠ ਤੋਂ ਦਸ ਚਲਾਨ ਹੋ ਗਏ, ਤਿੰਨ ਬਾਈਕ ਇੰਪਾਊਂਡ ਹੋ ਗਏ ਆ ਸਰ, ਤੇ ਬਾਕੀ ਵੀ ਹੋਰ ਵੀ ਰੋਕੇ ਹੋਏ ਆ, ਉਹਨਾਂ ਦੇ ਡਾਕੂਮੈਂਟ ਵੈਰੀਫਾਈ ਕਰ ਰਹੇ ਹਾਂ ਤੇ ਚੱਲ ਰਿਹਾ ਇਹ ਸਾਡਾ ਸਰ।
ਸੋ ਐਸਐਚਓ ਮੈਡਮ ਦਵਿੰਦਰ ਕੌਰ ਇਹ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਡਮ, ਤੁਸੀਂ ਲਗਾਤਾਰ ਉਰੇ ਲੱਗੇ ਹੋਏ ਹੋ, ਅੱਜ ਸਕੂਲ ਦੇ ਵਾਕਈ ਬਾਹਰ ਲੱਗਿਆ ਹੈ, ਜਿਹੜੀ ਸੀਪੀ ਸਾਹਿਬ ਨੇ ਡਰਾਈਵ ਚਲਾ ਰਹੀ ਆ, ਉਹਦੇ ਮੁਤਾਬਕ ਹੁਣ ਤੱਕ ਕਿੰਨੇ ਕੁ ਚਲਾਨ ਹੋਏ ਨੇ ਤੇ ਕੀ ਕੋਈ ਸ਼ਰਾਰਤੀ ਅਨਸਰ ਫੜਿਆ ਗਿਆ?
ਹਾਂਜੀ, ਸਾਡੇ ਅੱਠ ਤੋਂ ਦਸ ਹੋ ਚੁੱਕੇ ਨੇ ਚਲਾਨ ਅਤੇ ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਨਸਰ ਜਿਹੜੇ ਹੈਗੇ ਉਹਨਾਂ ਨੂੰ ਕਾਬੂ ਕੀਤਾ ਜਾਵੇ।
ਹੂੰ ਹੂੰ
ਇਸ ਤੋਂ ਇਲਾਵਾ ਇਹ ਸਮੇਂ ਸਮੇਂ 'ਤੇ ਇਹ ਚੱਲਦੇ ਰਹਿਣੇ ਆ।
ਹੂੰ ਮੈਡਮ, ਜੇ ਦੇਖਿਆ ਜਾਵੇ ਤਾਂ ਅਕਸਰ ਜਦੋਂ ਤੁਸੀਂ ਕਿਸੇ ਨੂੰ ਰੋਕਦੇ ਹੋ ਤਾਂ ਸਿਫਾਰਸ਼ਾਂ ਦਾ ਜਿਹੜਾ ਜ਼ੋਰ ਆ ਉਹ ਸ਼ੁਰੂ ਹੋ ਜਾਂਦਾ, ਕੀ ਉਹ ਸਿਫਾਰਸ਼ਾਂ ਨੂੰ ਵੀ ਹੈਂਡਲ ਕਰਨਾ ਪੈਂਦਾ ਇਸ ਮਾਮਲੇ 'ਚ?
ਨਹੀਂ ਨਹੀਂ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹੂੰ
ਜੋ ਹੈ ਸਜ਼ਾ ਜੋ ਮਿਲਣੀ ਹੈਗੀ ਹੈ ਚਲਾਨ ਦੀ, ਉਹ ਹੋਣਾ ਹੀ ਹੋਣੀ।
ਹੋਰ ਮੈਡਮ, ਇਸ ਚੀਜ਼ ਨੂੰ ਲੈ ਕੇ ਲੁਧਿਆਣੇ ਸਾਡੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤਾਂ ਜੋ ਕਿ ਉਹ ਜਿਹੜੇ ਟ੍ਰੈਫਿਕ ਦੇ ਰੂਲ ਨੇ ਉਹਨਾਂ ਨੂੰ ਵੀ ਜਿਹੜਾ ਵਾ ਬਣਾ ਕੇ ਰੱਖਣ ਤੇ ਪੁਲਿਸ ਦਾ ਜਿਹੜਾ ਸਹਿਯੋਗ ਵੀ ਕਰਦੇ ਰਹਿਣ?
ਬਸ ਲੋਕਾਂ ਨੂੰ ਇਹੀ ਸਾਡੇ ਸੁਝਾਅ ਹੈਗਾ ਕਿ ਆਪਣਾ ਜੋ ਵੀ ਹੈਗੀ ਆ ਟਰੈਫਿਕ ਦੇ ਰੂਲਸ ਨੂੰ ਫੋਲੋ ਕਰਨ, ਆਪਣੇ ਜੋ ਡਾਕੂਮੈਂਟ ਨੇ ਉਹ ਪੂਰੇ ਰੱਖਣ, ਜਿਸ ਕਰਕੇ ਉਹਨਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਫੇਸ ਕਰਨੀ ਪਵੇ।
ਬਿਲਕੁਲ ਬਿਲਕੁਲ, ਧੰਨਵਾਦ ਧੰਨਵਾਦ। ਸੋ ਇਹ ਗੱਲਬਾਤ ਕੀਤੀ ਅਸੀਂ ਐਸਐਚਓ ਸਾਹਿਬ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਟ੍ਰੈਫਿਕ ਰੂਲਸ ਨੂੰ ਲੈ ਕੇ ਜਿਹੜੀ ਇਹ ਸਪੈਸ਼ਲ ਡਰਾਈਵ ਸੀਪੀ ਸਾਹਿਬ ਵੱਲੋਂ ਚਲਾਈ ਗਈ ਆ, ਉਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਇਹ ਤੇਜਾ ਸਿੰਘ ਸਕੂਲ ਦੇ ਬਾਹਰ ਜਿਹੜਾ ਵਾ ਇੱਕ ਇਹ ਹਾਈਟੈਕ ਨਾਕਾ ਲਾਇਆ ਗਿਆ ਤਾਂ ਜੋ ਕਿ ਜਿਹੜੇ ਲੋਕ ਰੂਲਾਂ ਨੂੰ ਫੋਲੋ ਨਹੀਂ ਕਰਦੇ ਉਹਨਾਂ ਨੂੰ ਰੂਲ ਫੋਲੋ ਕਰਾਏ ਜਾਣ ਤੇ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਕਿਤੇ ਨਾ ਕਿਤੇ ਉਹਨਾਂ ਦੇ ਚਲਾਨ ਕੀਤੇ ਜਾਣ। ਸੋ ਜੇ ਸਿਫਾਰਸ਼ ਦੀ ਗੱਲ ਕਰੀਏ, ਉਹਨਾਂ ਨੇ ਦੱਸਿਆ ਕਿ ਉਸ ਚੀਜ਼ ਨੂੰ ਵੀ ਅਸੀਂ ਹੈਂਡਲ ਕਰਦੇ ਹਾਂ, ਪਰ ਸਿਫਾਰਸ਼ ਕੋਈ ਜਦੋਂ ਕੋਈ ਰੂਲ ਤੋੜਦਾ ਤਾਂ ਉਹਨਾਂ ਦੀ ਸਿਫਾਰਸ਼ ਆ ਜਿਹੜੀ ਨਾ ਤਾਂ ਆਉਂਦੀ ਆ, ਜੇ ਆਉਂਦੀ ਆ ਤਾਂ ਉਹਨੂੰ ਅਸੀਂ ਡਿਨਾਈ ਜ਼ਰੂਰ ਕਰਦੇ ਹਾਂ। ਸੋ ਇਹ ਸਪੈਸ਼ਲ ਨਾਕਾ ਲੱਗਿਆ ਹੋਇਆ, ਪੁਲਿਸ ਆਪਣਾ ਕੰਮ ਕਰ ਰਹੀ ਆ, ਸੋ ਚੰਗਾ ਕੰਮ ਕਰਦੀ ਆ ਤਾਂ ਜੋ ਕਿ ਅਜਿਹੀਆਂ ਡਰਾਈਵਾਂ ਦੇ ਨਾਲ ਲੋਕ ਜਿਹੜੇ ਆ ਅਵੇਅਰ ਹੋ ਸਕਣ ਤੇ ਜਿਹੜੇ ਆਪਣੇ ਡਾਕੂਮੈਂਟਸ ਨਾਲ ਨਹੀਂ ਰੱਖਦੇ ਜਾਂ ਰੂਲ ਤੋੜਦੇ ਨੇ ਉਹਨਾਂ ਤੇ ਠੱਲ ਪਾਈ ਜਾ ਸਕੇ। ਸੋ ਬਣੇ ਸਾਡੇ ਨਾਲ ਕੈਮਰਾ ਪਰਸਨ ਰਵੀ ਮੰਡੀਆ, ਨਿਊਜ਼ ਰਿਪੋਰਟ, ਖਬਰ T V, Ludhiana. Chimney road Teja Singh school ਦੇ ਬਿਲਕੁਲ ਬਾਹਰ ਜਿਹੜਾ ਅੱਜ ਪੁਲਿਸ ਦਾ ਇੱਕ ਵੱਡਾ ਨਾਕਾ ਲੱਗਿਆ ਹਾਈਟੈਕ, ਜਿਹਦੇ ਵਿੱਚ ਚਲਾਨ ਵੀ ਕੱਟੇ ਜਾ ਰਹੇ ਨੇ ਅਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਵਾਚ ਕੀਤਾ ਜਾ ਰਿਹਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਦਾ ਇਹ ਨਾਕਾ ਐਸਐਚਓ ਜਗਦੀਪ ਸਿੰਘ ਗਿੱਲ ਵੱਲੋਂ ਇਹ ਲਾਇਆ ਗਿਆ ਨਾਕਾ ਤੁਸੀਂ ਦੇਖ ਸਕਦੇ ਹੋ, ਚਲਾਨ ਕੀਤੇ ਜਾ ਰਹੇ ਨੇ।
ਕਿਹੜੇ ਚੈਨਲ ਤੇ ਭਾਜੀ?
ਪ੍ਰਾਈਮ ਇਕਾਸੀ, ਪ੍ਰਾਈਮ ਇਕਾਸੀ ਨਿਊਜ਼।
ਹਾਂਜੀ, ਪ੍ਰਾਈਮ ਇਕਾਸੀ ਨਿਊਜ਼।
ਸੋ ਦੇਖ ਸਕਦੇ ਹੋ ਪੁਲਿਸ ਚਲਾਨ ਕਰਦੀ ਹੋਈ ਇਸ ਸਪੈਸ਼ਲ ਡਰਾਈਵ ਦੇ ਤਹਿਤ ਕਿਸੇ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਲੁਧਿਆਣੇ ਦੀ ਚਿਮਨੀ ਰੋਡ ਕੁਆਲਿਟੀ ਚੌਂਕ ਦੇ ਨੇੜੇ ਦੀਆਂ ਦਿਖਾ ਰਹੇ ਹਾਂ। ਹਰ ਇੱਕ ਰੂਲ ਤੋੜਨ ਵਾਲੇ ਦਾ ਜਿਹੜਾ ਚਲਾਨ ਉਹ ਕੀਤਾ ਜਾ ਰਿਹਾ।